ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਉਹ ਵੀ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਉਹਨਾਂ ਨੇ ਅਰਦਾਸ ਕੀਤੀ ਹੈ। ਉਹ ਕਹਿੰਦੇ ਨੇ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਉਹਨਾਂ ਨੇ Sukhbir Badal ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ Sukhbir Badal ਨੂੰ ਤਨਖਾਹੀਆ ਨਹੀਂ, ਦੋਸ਼ੀ ਕਹਿਣਾ ਚਾਹੀਦਾ।
ਹੂੰ
ਇਹੋ ਜਿਹਾ ਜਿਹੜਾ ਬਿਆਨ ਆ ਉਹ ਮਾਲਵਿੰਦਰ ਕੰਗ ਹੋਰਾਂ ਦਾ, ਕਹਿੰਦੇ ਉਹ ਤਾਂ ਜੀ ਗੁਨਾਹ ਨਹੀਂ, ਕਹਿੰਦੇ ਜੀ ਅਪਰਾਧ ਕੀਤੇ ਨੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਕਈ ਸਾਲ ਹੋ ਚੁੱਕੇ ਨੇ।
ਜੀ। ਹੂੰ
ਤਾਂ ਉਹ ਕਹਿੰਦੇ ਹੁੰਦੇ ਨੇ ਕਿ ਲਿਫਾਫੇ ਦੇ ਵਿੱਚੋਂ ਨਿਕਲਦਾ, ਸੁਖਬੀਰ ਸਿੰਘ ਬਾਦਲ ਦੀ ਜੇਬ ਦੇ ਵਿੱਚੋਂ ਨਿਕਲਦਾ ਪ੍ਰਧਾਨ।
ਤੇ ਹੁਣ ਸਿੱਖ ਜਿਹੜੇ ਨੇ ਕਿਸੇ ਤਰ੍ਹਾਂ ਦਾ ਉਹਨਾਂ ਦੇ ਨਾਲ ਨਾਤਾ ਨਹੀਂ ਰੱਖ ਸਕਦੇ, ਇਹ ਵੀ ਕਿਹਾ ਜਾਂਦਾ ਹੈ। ਪਰ ਸਿੱਖ ਪ੍ਰਚਾਰਕ ਨੇ ਜਿਹੜੇ, ਉਹਨਾਂ ਦਾ ਇੱਕ ਬਿਆਨ ਤੇ ਪ੍ਰਤੀਕਿਰਿਆ ਸਾਹਮਣੇ ਆਈ ਹੈ। ਕਹਿੰਦੇ ਕਿ Sukhbir Badal ਨੂੰ ਜੋ ਤਨਖਾਹੀਆ ਲਗਾਇਆ ਹੈ, ਉਹ ਇੱਕ ਸੋਚੀ ਸਮਝੀ ਕਹਿੰਦੇ ਸਾਜ਼ਿਸ਼ ਹੈ ਇਹ। ਕਹਿੰਦੇ ਕਿ ਮਰਹੂਮ ਸਰਦਾਰ Parkash Singh Badal ਨੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਕਹਿੰਦੇ ਕਿ ਉਹ ਵੀ ਤਾਂ ਬਰਾਬਰ ਦੇ ਦੋਸ਼ੀ ਨੇ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ, ਤੇ ਉਹ ਭਾਵੇਂ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਦੋਸ਼ੀ ਉਹ ਵੀ ਨੇ, ਤੇ ਇਸ ਕਰਕੇ ਉਹਨਾਂ ਨੂੰ ਜੋ ਫਖਰੇ ਕੌਮ ਦਿੱਤਾ ਗਿਆ ਸੀ ਉਹ ਉਹਨਾਂ ਤੋਂ ਵਾਪਸ ਲੈ ਲੈਣਾ ਚਾਹੀਦਾ ਹੈ।
ਤਾਂ ਇਹਦੇ ਉੱਤੇ ਸਵਾਲ ਇਹ ਵੀ ਸੀਗੇ ਸਿਮਰਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ Akali Dal ਦਾ ਸਬੰਧ ਹੈ।
ਹੂੰ
ਸ਼੍ਰੀ Akal Takht ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਵੀ ਕਹਿੰਦੇ ਲਗਾਉਣ ਦੇ ਵਿੱਚ Akali Dal ਦੀ ਮੋਹਰੀ ਭੂਮਿਕਾ ਹੁੰਦੀ ਹੈ।
ਜੀ
ਤਾਂ ਇਸ ਕਰਕੇ ਉਹ ਆਪੇ ਹੀ ਆਪਸ ਦੇ ਵਿੱਚ ਹੀ ਇੱਕ ਅਵਾਰਡ ਲੈਣ ਵਾਲੀ ਗੱਲ ਸੀਗੀ, ਇਹ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਹ ਕਹਿੰਦੇ ਨੇ। Harjinder Singh Majhi ਹੋਰਾਂ ਨੇ ਇੱਕ ਤਾਂ ਇਹਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਜੀ।
ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ Sukhbir Badal ਇੱਕ ਦਿਨ ਪਹਿਲਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਕਰਦੇ ਨੇ, ਅਗਲੇ ਦਿਨ ਉਹਨਾਂ ਨੂੰ ਤਨਖਾਹੀਆ ਐਲਾਨਿਆ ਜਾਂਦਾ, ਤਾਂ ਇਹ ਕੋਈ ਨਾ ਕੋਈ ਆਪਸ ਦੇ ਵਿੱਚ ਕੋਈ ਗੱਲਬਾਤ ਹੋ ਸਕਦੀ ਹੈ। ਤੇ Sukhbir Badal ਜਿਹੜਾ ਲਿਫਾਫਾ ਬੰਦ ਕਰਕੇ ਸਪਸ਼ਟੀਕਰਨ ਦੇ ਕੇ ਆਉਂਦੇ ਨੇ, ਹਾਲਾਂਕਿ ਲਿਫਾਫਾ ਬਾਅਦ ਦੇ ਵਿੱਚ ਖੁੱਲ ਜਾਂਦਾ ਹੈ, ਉਹ ਵੀ ਕਹਿੰਦੇ ਸੀਗਾ ਵੀ ਹੋ ਸਕਦਾ ਉਹਦੇ ਵਿੱਚ ਕੀ ਕੀਤਾ ਹੋਵੇ, ਕਿਸ ਤਰ੍ਹਾਂ ਕੀਤਾ ਜਾਵੇ, ਇਹ ਵੀ ਜਿਹੜੇ ਬੁੱਧੀਜੀਵੀ ਨੇ ਉਹ ਸਵਾਲ ਖੜੇ ਕਰਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਉਹ ਵਿਅਕਤੀ ਕੋਈ ਫੈਸਲਾ ਵੀ ਨਹੀਂ ਲੈ ਸਕਦਾ, ਜਿਹੜੀ ਪਾਰਟੀ ਦੇ ਨਾਲ ਸੰਬੰਧਿਤ ਆ, ਜਿਹੜੀ ਧਿਰ ਦੇ ਨਾਲ ਸੰਬੰਧਿਤ ਆ, ਉਹਦੇ ਪ੍ਰਧਾਨ ਦੀ ਚੋਣ ਵੀ ਖੁਦ ਨਹੀਂ ਕਰ ਸਕਦਾ।
ਹੂੰ Sukhbir Badal ਹਰਾਂ ਨੂੰ ਭਾਵੇਂ ਕੱਲ ਤਨਖਾਹੀਆ ਕਰਾਰ ਦੇ ਦਿੱਤਾ ਤੇ ਫਿਰ ਉਹਨਾਂ ਨੂੰ ਆਖਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗੋ, ਜਦੋਂ ਤੱਕ ਤੁਸੀਂ ਸ੍ਰੀ Akal Takht ਸਾਹਿਬ ਵਿਖੇ ਆ ਕੇ ਪੇਸ਼ ਨਹੀਂ ਹੁੰਦੇ ਉਦੋਂ ਤੱਕ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤੇ ਹੁਣ ਸਿੱਖ ਜਿਹੜੇ ਨੇ ਕਿਸੇ ਤਰ੍ਹਾਂ ਦਾ ਉਹਨਾਂ ਦੇ ਨਾਲ ਨਾਤਾ ਨਹੀਂ ਰੱਖ ਸਕਦੇ, ਇਹ ਵੀ ਕਿਹਾ ਜਾਂਦਾ ਹੈ। ਪਰ ਸਿੱਖ ਪ੍ਰਚਾਰਕ ਨੇ ਜਿਹੜੇ, ਉਹਨਾਂ ਦਾ ਇੱਕ ਬਿਆਨ ਤੇ ਪ੍ਰਤੀਕਿਰਿਆ ਸਾਹਮਣੇ ਆਈ ਹੈ। ਕਹਿੰਦੇ ਕਿ Sukhbir Badal ਨੂੰ ਜੋ ਤਨਖਾਹੀਆ ਲਗਾਇਆ ਹੈ ਉਹ ਇੱਕ ਸੋਚੀ ਸਮਝੀ ਕਹਿੰਦੇ ਸਾਜ਼ਿਸ਼ ਹੈ ਇਹ। ਨਾਲ ਹੀ ਉਹਨਾਂ ਨੇ ਇਹ ਵੀ ਡਿਮਾਂਡ ਰੱਖਤੀ, ਕਹਿੰਦੇ ਕਿ ਮਰਹੂਮ ਸਰਦਾਰ Parkash Singh Badal ਨੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਕਹਿੰਦੇ ਕਿ ਉਹ ਵੀ ਤਾਂ ਬਰਾਬਰ ਦੇ ਦੋਸ਼ੀ ਨੇ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ, ਤੇ ਉਹ ਭਾਵੇਂ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਦੋਸ਼ੀ ਉਹ ਵੀ ਨੇ, ਤੇ ਇਸ ਕਰਕੇ ਉਹਨਾਂ ਨੂੰ ਜੋ ਫਖਰੇ ਕੌਮ ਦਿੱਤਾ ਗਿਆ ਸੀ ਉਹ ਉਹਨਾਂ ਤੋਂ ਵਾਪਸ ਲੈ ਲੈਣਾ ਚਾਹੀਦਾ ਹੈ। ਜੀ।
ਬਿਲਕੁਲ, ਮਰਹੂਮ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ Parkash Singh Badal, ਉਹਨਾਂ ਨੂੰ ਫਖਰੇ ਕੌਮ ਦਿੱਤਾ ਗਿਆ ਸੀ।
ਜੀ।
ਤਾਂ ਇਹਦੇ ਉੱਤੇ ਸਵਾਲ ਇਹ ਵੀ ਸੀਗੇ ਸਿਮਰਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ Akali Dal ਦਾ ਸੰਬੰਧ ਹੈ।
ਹੂੰ।
ਸ਼੍ਰੀ Akal Takht ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਵੀ ਕਹਿੰਦੇ ਲਗਾਉਣ ਦੇ ਵਿੱਚ Akali Dal ਦੀ ਮੋਹਰੀ ਭੂਮਿਕਾ ਹੁੰਦੀ ਹੈ, ਤਾਂ ਇਸ ਕਰਕੇ ਉਹ ਆਪੇ ਹੀ ਆਪਸ ਦੇ ਵਿੱਚ ਹੀ ਇੱਕ ਅਵਾਰਡ ਲੈਣ ਵਾਲੀ ਗੱਲ ਸੀਗੀ, ਇਹ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਹ ਕਹਿੰਦੇ ਨੇ।
ਜੀ।
ਤੇ ਦੂਜੇ ਪਾਸੇ Harjinder Singh Majhi ਹੋਰਾਂ ਨੇ ਇੱਕ ਤਾਂ ਇਹਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਜੀ।
ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ Sukhbir Badal ਇੱਕ ਦਿਨ ਪਹਿਲਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਕਰਦੇ ਨੇ, ਅਗਲੇ ਦਿਨ ਉਹਨਾਂ ਨੂੰ ਤਨਖਾਹੀਆ ਐਲਾਨਿਆ ਜਾਂਦਾ, ਤਾਂ ਇਹ ਕੋਈ ਨਾ ਕੋਈ ਆਪਸ ਦੇ ਵਿੱਚ ਕੋਈ ਗੱਲਬਾਤ ਹੋ ਸਕਦੀ ਹੈ।
ਹੂੰ।
ਤੇ Sukhbir Badal ਜਿਹੜਾ ਲਿਫਾਫਾ ਬੰਦ ਕਰਕੇ ਸਪਸ਼ਟੀਕਰਨ ਦੇ ਕੇ ਆਉਂਦੇ ਨੇ, ਹਾਲਾਂਕਿ ਲਿਫਾਫਾ ਬਾਅਦ ਦੇ ਵਿੱਚ ਖੁੱਲ ਜਾਂਦਾ ਹੈ, ਉਹ ਵੀ ਕਹਿੰਦੇ ਸੀਗਾ ਵੀ ਹੋ ਸਕਦਾ ਉਹਦੇ ਵਿੱਚ ਕੀ ਕੀਤਾ ਹੋਵੇ, ਕਿਸ ਤਰ੍ਹਾਂ ਕੀਤਾ ਜਾਵੇ, ਇਹ ਵੀ ਜਿਹੜੇ ਬੁੱਧੀਜੀਵੀ ਨੇ ਉਹ ਸਵਾਲ ਖੜੇ ਕਰਦੇ ਨੇ। ਤੇ ਹੁਣ ਇਹਨਾਂ ਨੇ ਕਿਹਾ ਹੈ ਕਿ ਕੱਲਾ ਜਿਹੜਾ ਡਿਪਟੀ ਸੀਐਮ ਦੇ ਅਹੁਦੇ ਦੇ ਉੱਤੇ ਸੀ, ਗ੍ਰਹਿ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਸੀ ਸੁਖਬੀਰ ਸਿੰਘ ਬਾਦਲ, ਜੋ ਕੁਝ ਹੋਇਆ ਉਹਦੇ ਵਾਸਤੇ ਇਕੱਲੇ ਦੋਸ਼ੀ ਨਹੀਂ ਹੈਗੇ, ਇਹਨਾਂ ਦੇ ਨਾਲ ਇਹਨਾਂ ਦੇ ਪਿਤਾ Parkash Singh Badal ਵੀ ਉਦੋਂ ਸੱਤਾ ਦੇ ਵਿੱਚ ਸੀਗੇ, ਸਰਕਾਰ ਦੇ ਵਿੱਚ ਸੀਗੇ, ਤਾਂ ਇਸ ਕਰਕੇ ਜਿਹੜਾ ਫਕਰੇ ਕੌਮ ਆ ਉਹ ਇਹਨਾਂ ਤੋਂ ਵਾਪਸ ਲਿਆ ਜਾਵੇ।
ਹੂੰ।
ਕੱਲੀ ਇਹਨਾਂ ਦੀ ਮੰਗ ਨਹੀਂ ਹੈ, ਬਹੁਤ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਨੇ ਮੰਗ ਕੀਤੀ ਹੈ। ਭਾਈ ਜਸਬੀਰ ਸਿੰਘ ਰੋਡੇ ਹੋਰੀਂ ਜੋ ਸਾਬਕਾ ਜਥੇਦਾਰ ਨੇ, ਉਹਨਾਂ ਨੇ ਵੀ ਕਿਹਾ ਕਿ ਫਖਰੇ ਕੌਮ ਵਾਪਸ ਲੈਣਾ ਚਾਹੀਦਾ।
ਜੀ।
ਕਹਿੰਦੇ ਇੱਕ ਪਾਸੇ ਪਿਤਾ ਫਖਰੇ ਕੌਮ ਹੋਵੇ, ਪੁੱਤਰ ਤਨਖਾਹੀਆ ਕਰਾਰ ਦਿੱਤਾ ਹੋਵੇ, ਤਾਂ ਇਸ ਕਰਕੇ ਉਹਨਾਂ ਤੋਂ ਵਾਪਸ ਜ਼ਰੂਰ ਲੈਣਾ ਚਾਹੀਦਾ ਹੈ।
ਹੂੰ। ਬਿਲਕੁਲ।
ਤੇ Sukhbir Badal ਦੇ ਅਸਤੀਫੇ ਦੀ ਮੰਗ ਵੀ ਲਗਾਤਾਰ ਉੱਠੀ ਹੋਈ ਹੈ ਕਿ Sukhbir Badal ਅਸਤੀਫਾ ਦੇਣ।
ਹੂੰ।
ਕਾਰਨ ਇਹ ਹੈ ਕਿ ਜਦੋਂ ਕਿਸੇ ਵੀ ਅਜਿਹੇ ਸ਼ਖਸ ਨੂੰ ਸ਼੍ਰੀ Akal Takht ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਤਾਂ ਕਹਿੰਦੇ ਉਹ ਕਿਸੇ ਅਹੁਦੇ ਦੇ ਉੱਤੇ ਬਿਰਾਜਮਾਨ ਨਹੀਂ ਰਹਿ ਸਕਦਾ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਵਿਅਕਤੀ ਕੋਈ ਫੈਸਲਾ ਵੀ ਨਹੀਂ ਲੈ ਸਕਦਾ, ਜਿਹੜੀ ਪਾਰਟੀ ਦੇ ਨਾਲ ਸੰਬੰਧਿਤ ਆ, ਜਿਹੜੀ ਧਿਰ ਦੇ ਨਾਲ ਸੰਬੰਧਿਤ ਆ, ਉਹਦੇ ਪ੍ਰਧਾਨ ਦੀ ਚੋਣ ਵੀ ਖੁਦ ਨਹੀਂ ਕਰ ਸਕਦਾ।
ਹੂੰ। ਜੀ।
ਤੇ ਇਸ ਕਰਕੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਅਸਤੀਫਾ ਜ਼ਰੂਰ ਦੇਣਾ ਚਾਹੀਦਾ।
ਹੂੰ।
ਤੇ ਆਮ ਆਦਮੀ ਪਾਰਟੀ ਨੇ ਵੀ ਪੱਖ ਦਿੱਤਾ ਆਪਣਾ, ਮਾਲਵਿੰਦਰ ਸਿੰਘ ਕੰਗ ਹੋਰੀ ਬੋਲੇ ਨੇ ਕਿ ਇਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ ਨੈਤਿਕਤਾ ਦੇ ਤੌਰ ਦੇ ਉੱਤੇ, ਪਰ ਸੁਖਬੀਰ ਸਿੰਘ ਬਾਦਲ ਅਜੇ ਅਸਤੀਫੇ ਬਾਰੇ ਕੋਈ ਗੱਲ ਨਹੀਂ ਕਰ ਰਹੇ। ਹਾਲਾਂਕਿ ਉਹਨਾਂ ਦਾ ਬਿਆਨ ਜ਼ਰੂਰ ਸੀਗਾ ਕਿ ਉਹ ਪਹੁੰਚਣਗੇ, ਜਲਦ ਹੀ ਆਪਣਾ ਸਪਸ਼ਟੀਕਰਨ ਦੇਣਗੇ। ਤੇ ਇਸੇ ਦੇ ਚੱਲਦਿਆਂ ਜਿਹੜੇ ਤਰਸੇਮ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਉਹ ਵੀ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਉਹਨਾਂ ਨੇ ਅਰਦਾਸ ਕੀਤੀ ਹੈ। ਉਹ ਕਹਿੰਦੇ ਨੇ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਉਹਨਾਂ ਨੇ Sukhbir Badal ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ Sukhbir Badal ਨੂੰ ਤਨਖਾਹੀਆ ਨਹੀਂ, ਦੋਸ਼ੀ ਕਹਿਣਾ ਚਾਹੀਦਾ।
ਹੂੰ। ਜੀ।
ਕਹਿੰਦੇ ਕਿਉਂਕਿ ਉਹਨਾਂ ਦੇ ਉੱਤੇ ਜਦੋਂ ਕਹਿ ਹੀ ਦਿੱਤਾ ਕਿ ਇਹਨਾਂ ਨੇ ਜਿਹੜੇ ਗੁਨਾਹ ਕੀਤੇ ਨੇ ਤਾਂ ਇਹਦਾ ਮਤਲਬ ਦੋਸ਼ੀ ਨੇ ਜੇ ਗੁਨਾਹ ਕੀਤੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕੱਲ ਜਦੋਂ ਜਥੇਦਾਰ ਸਾਹਿਬ ਬੋਲ ਰਹੇ ਸੀ, ਉਹਨਾਂ ਨੇ ਕਿਹਾ ਸੀ ਗੁਨਾਹਾਂ ਦੀ ਭੁੱਲ ਬਖਸ਼ਾਉਣ।
ਹੂੰ। ਜੀ।
ਤਾਂ ਇਹੋ ਜਿਹਾ ਜਿਹੜਾ ਬਿਆਨ ਆ ਉਹ ਮਾਲਵਿੰਦਰ ਕੰਗ ਹੋਰਾਂ ਦਾ, ਕਹਿੰਦੇ ਉਹ ਤਾਂ ਜੀ ਗੁਨਾਹ ਨਹੀਂ, ਕਹਿੰਦੇ ਜੀ ਅਪਰਾਧ ਕੀਤੇ ਨੇ, ਕੋਈ ਗਲਤੀ ਨਹੀਂ ਕੀਤੀ, ਇਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ।
ਜੀ।
ਤੇ ਹੁਣ ਤਰਸੇਮ ਸਿੰਘ ਹੋਰੀ ਕਹਿੰਦੇ ਨੇ ਕਿ ਕੌਮ ਦੇ ਉੱਤੇ ਜ਼ੁਲਮ ਵੀ ਕੀਤੇ ਨੇ।
ਹੂੰ।
ਇਸ ਕਰਕੇ Sukhbir Badal ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਉਹ ਪੰਥਕ ਰਵਾਇਤਾਂ ਦੇ ਮੁਤਾਬਕ ਮਿਲਣੀ ਚਾਹੀਦੀ ਹੈ ਕਿ ਜੋ ਸਜ਼ਾ ਦਾ ਪ੍ਰਾਵਧਾਨ ਹੈਗਾ, ਜਿਸ ਤਰ੍ਹਾਂ ਦੀ ਸ਼੍ਰੀ Akal Takht ਸਾਹਿਬ ਤੋਂ ਸਜ਼ਾ ਮਿਲਦੀ ਆਈ ਹੈ, ਗਲ ਦੇ ਵਿੱਚ ਤਖਤੀਆਂ ਤੱਕ ਪਾਉਣ ਵਾਲੀ ਸਜ਼ਾ ਮਿਲਦੀ ਆਈ ਰਹੀ ਹੈ, ਤਲਬ ਕੀਤੇ ਜਾਂਦੇ ਰਹੇ ਨੇ, ਉਹ ਹੋਣੀ ਚਾਹੀਦੀ ਹੈ, ਨਾ ਕਿ ਜਿਸ ਤਰ੍ਹਾਂ ਦੀ ਸਜ਼ਾ ਹੁੰਦੀ ਹੈ ਕਿ ਤੁਸੀਂ ਸੇਵਾ ਕਰੋ ਤੇ ਆਪਣੇ ਘਰਾਂ ਨੂੰ ਚਲੇ ਜਾਓ, ਉਹ ਸੇਵਾ ਕਹਿੰਦੇ ਜਿਹੜੀ ਹੈ ਜਾਂ ਸਜ਼ਾ ਨਹੀਂ ਹੋਣੀ ਚਾਹੀਦੀ।
ਜੀ।
ਪਰ Sukhbir Badal ਦੇ ਨਾਲ ਨਾਲ ਜਿਹੜੇ ਇਹਨਾਂ ਦੇ ਕੈਬਨਿਟ ਦੇ ਉਦੋਂ ਮੰਤਰੀ ਵੀ ਰਹੇ ਨੇ ਸਰਕਾਰ ਦੇ ਵੇਲੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਉਹਨਾਂ ਤੋਂ ਵੀ ਸਪਸ਼ਟੀਕਰਨ ਲੈਣਾ ਹੈ।
ਜੀ।
ਮਾਮਲਾ Ram Rahim ਦੇ ਨਾਲ ਜਾ ਕੇ ਜੁੜ ਗਿਆ ਕਿ ਉਹਨੂੰ ਮਾਫੀ ਕਿਉਂ ਦਿੱਤੀ ਗਈ ਜਦੋਂ ਉਹਨੇ ਸਵਾਂਗ ਰਚਿਆ ਸੀਗਾ।
ਹੂੰ।
ਤਾਂ ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਪਰ ਪਤਾ ਨਹੀਂ ਕਿਉਂ ਕੁਰਸੀ ਦਾ ਮੋਹ ਨਹੀਂ ਛੱਡ ਰਹੇ। ਸ਼ਾਇਦ ਇਦਾਂ ਵੀ ਕਹਿੰਦੇ ਲੱਗਦਾ ਹੋਣਾ ਉਹਨਾਂ ਨੂੰ ਵੀ ਜੇਕਰ ਇੱਕ ਵਾਰ ਕੁਰਸੀ ਤੋਂ ਉਤਰ ਗਿਆ ਤਾਂ ਫਿਰ ਕਿਸੇ ਨੇ ਬੈਠਣ ਨਹੀਂ ਦੇਣਾ ਪਰ ਇਹ ਵੀ ਕਹਿੰਦੇ ਨੇ ਵਿਰੋਧੀ, ਕਹਿੰਦੇ ਜਿਹੜੇ ਆ Shiromani Akali Dal ਆ, ਉਹ Shiromani Akali Dal Sukhbir Badal ਹੋਰਾਂ ਦੀ ਇੱਕ ਕੰਪਨੀ ਵਾਂਗ ਉਹਨੂੰ ਚਲਾਉਂਦੇ ਨੇ, ਕਾਰਪੋਰੇਟ ਵਾਂਗ ਚਲਾਉਂਦੇ ਨੇ।
ਜੀ।
ਕਹਿੰਦੇ ਖੁਦ ਵੀ ਕਿਉਂਕਿ ਪੜ੍ਹੇ ਲਿਖੇ ਐਮ ਬੀ ਏ ਨੇ ਉਹ, ਪੰਥਕ ਰਵਾਇਤਾਂ ਤੋਂ, ਪੰਥਕ ਜਿਹੜੇ ਸਿਧਾਂਤ ਨੇ ਉਹਨਾਂ ਤੋਂ Akali Dal ਕਹਿੰਦੇ ਦੂਰ ਹੋ ਚੁੱਕਿਆ ਹੈ ਇਸ ਕਰਕੇ Akali Dal ਨੂੰ ਬਚਾਉਣ ਵਾਸਤੇ ਜਿਹੜੀ ਸੁਧਾਰ ਲਹਿਰ ਆ ਉਹਨਾਂ ਦੀ ਅੱਜ ਬੈਠਕ ਵੀ ਹੈ, ਕੁਝ ਹੀ ਸਮੇਂ ਬਾਅਦ ਚੰਡੀਗੜ੍ਹ ਦੇ ਵਿੱਚ ਬੈਠਕ ਹੋਣੀ ਆ, ਤੇ ਇਸ ਬੈਠਕ ਦੇ ਵਿੱਚ ਵੀ ਉਹਨਾਂ ਨੇ ਕੋਈ ਨਾ ਕੋਈ ਫੈਸਲਾ ਲੈਣਾ।
ਹੂੰ। ਜੀ। ਹੂੰ।
ਸਾਰੇ ਜਿਹੜੇ ਅਹੁਦੇਦਾਰ ਨੇ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਆਪਣੇ ਵਿਚਾਰ ਵੀ ਕਰਨਗੇ।
ਹੂੰ।
ਤੇ ਇਸ ਤੋਂ ਇਲਾਵਾ ਜਿਹੜੇ ਬਾਗੀ ਧੜੇ ਦੀ ਆਪਾਂ ਗੱਲ ਕਰ ਰਹੇ, ਉਹਨਾਂ ਦੀ ਮੀਟਿੰਗ ਹੋ ਗਈ ਹੈ।
ਹੂੰ।
ਮੀਟਿੰਗ ਦੇ ਵਿੱਚ ਜੋ ਵਿਚਾਰਾਂ ਚੱਲ ਰਹੀਆਂ ਨੇ, ਇੱਕ ਤਾਂ ਉਹੀ ਤਨਖਾਹੀਆ ਵਾਲਾ ਮਾਮਲਾ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਆ ਗਿਆ ਤਾਂ ਉਹ ਕਹਿੰਦੇ ਨੇ ਕਿ ਤਨਖਾਹੀਆ ਕੋਈ ਵੀ ਵਿਅਕਤੀ ਹੁੰਦਾ ਜਿਹੜਾ, ਉਹਦਾ ਪੰਥਕ ਮਾਮਲਿਆਂ ਦੇ ਵਿੱਚ ਕੋਈ ਦਖਲ ਨਹੀਂ ਹੋਣਾ ਚਾਹੀਦਾ।
ਜੀ। ਹੂੰ।
ਪਿੱਛੇ ਜਿਹੇ ਇਲਜ਼ਾਮ ਤੁਸੀਂ ਦੇਖੇ ਹੋਣਗੇ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਕਈ ਸਾਲ ਹੋ ਚੁੱਕੇ ਨੇ, ਤਾਂ ਉਹ ਕਹਿੰਦੇ ਹੁੰਦੇ ਨੇ ਕਿ ਲਿਫਾਫੇ ਦੇ ਵਿੱਚੋਂ ਨਿਕਲਦਾ, ਸੁਖਬੀਰ ਸਿੰਘ ਬਾਦਲ ਦੀ ਜੇਬ ਦੇ ਵਿੱਚੋਂ ਨਿਕਲਦਾ ਪ੍ਰਧਾਨ ਤਾਂ ਬੀਬੀ ਜਗੀਰ ਕੌਰ ਹੋਰਾਂ ਦੀ ਜਦੋਂ ਪ੍ਰਧਾਨਗੀ ਹੁੰਦੀ ਸੀ, ਉਹ ਬਾਅਦ ਦੇ ਵਿੱਚ ਹਾਲਾਂਕਿ ਖੁਦ ਵੀ ਲੜੇ ਸੀ ਚੋਣ, ਤਾਂ ਉਹਨਾਂ ਨੇ ਕਹਿਤਾ ਸੀ, ਕਹਿੰਦੇ ਹਾਂ ਜੀ ਉਦੋਂ ਹੁੰਦਾ ਸੀਗਾ, ਪਰ ਹੁਣ ਤਾਂ ਅਸੀਂ ਚੋਣ ਲੜੇ ਹਾਂ, ਹਾਰ ਗਏ ਹਾਂ, ਵੱਖਰੀ ਗੱਲ ਹੈ।
ਹੂੰ। ਜੀ। ਹੂੰ।
ਤਾਂ ਜਿਹੜਾ ਇੱਕ ਇਹਨਾਂ ਨੇ ਹੋਰ ਕਿਹਾ, ਜਿਹੜਾ ਬਾਗੀ ਧੜਾ ਕਿਹਾ ਜਾਂਦਾ ਜਾਂ ਤੁਸੀਂ Shiromani Akali Dal ਸੁਧਾਰ ਲਹਿਰ ਕਹਿ ਲਓ, ਉਹ ਕਹਿੰਦੇ ਨੇ ਜੀ ਤਨਖਾਹੀਆ ਪੰਥਕ ਸਫਾ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ, ਵੀ ਉਹਦਾ ਜਿਹੜਾ ਹੈ ਜਦੋਂ ਤੱਕ ਤਨਖਾਹੀਆ ਹੈ ਉਦੋਂ ਤੱਕ ਇੱਕ ਤਰੀਕੇ ਦੇ ਨਾਲ ਦੂਰ ਹੋ ਜਾਂਦਾ ਹੈ।
ਹੂੰ। ਹੂੰ।
ਤੇ ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਇਹ ਕਹਿੰਦੇ ਨੇ ਕਿ ਤਨਖਾਹੀਆ ਕਰਾਰ ਦੇਣਾ ਇਦਾਂ ਹੁੰਦਾ ਜਿਵੇਂ ਕਿਸੇ ਦੋਸ਼ੀ ਦੇ ਖਿਲਾਫ ਚਲਾਨ ਪੇਸ਼ ਹੋ ਗਿਆ, ਉਸ ਤੋਂ ਬਾਅਦ 'ਚ ਉਹਦੇ ਕੇਸ ਚੱਲਣਾ ਹੈ ਤੇ ਫੇਰ ਸਜ਼ਾ ਮਿਲਣੀ ਹੈ। ਤੇ ਇਹਦਾ ਮਤਲਬ ਵੀ ਇੱਕ ਤਰ੍ਹਾਂ ਦਾ ਚਲਾਨ ਜਾਂ ਇੱਕ ਤਰ੍ਹਾਂ ਦੇ ਗੁਨਾਹ ਜਿਹੜੇ ਵਿਰੋਧੀਆਂ ਨੇ ਵੀ ਕਹੇ ਨੇ, ਉੱਥੇ ਜਾ ਕੇ ਸ਼ਿਕਾਇਤਾਂ ਕੀਤੀਆਂ ਨੇ, ਉਹ ਇੱਕ ਤਰ੍ਹਾਂ ਨਾਲ ਦੋਸ਼ ਆਇਦ ਵਾਲਾ ਕੰਮ ਹੋ ਚੁੱਕਿਆ ਹੈ ਤੇ ਹੁਣ ਅੱਗੇ ਸਜ਼ਾ ਦਾ ਹੈ, ਤਨਖਾਹੀਆ ਤਾਂ ਹੀ ਕਿਹਾ ਗਿਆ ਹੈ ਨਾ ਕਿ ਮਤਲਬ ਕੁਛ ਨਾ ਕੁਛ ਤਾਂ ਜਿਹੜੀਆਂ ਇਨਪੁਟਸ ਨੇ ਉੱਥੇ ਪਹੁੰਚੀਆਂ ਨੇ ਤੇ ਲੰਮੇ ਸਮੇਂ ਤੋਂ ਇੰਤਜ਼ਾਰ ਵੀ ਇਹੀ ਸੀਗਾ ਕਿ ਜਿਹੜੇ ਜਥੇਦਾਰ ਸਾਹਿਬ ਨੇ ਉਹ ਲੋਕ ਹਿੱਤ ਦੇ ਵਿੱਚ ਸੰਗਤ ਦੀਆਂ ਭਾਵਨਾਵਾਂ ਦੇ ਮੁਤਾਬਕ ਫੈਸਲਾ ਦੇਣਗੇ।
ਜੀ। ਹੂੰ।
ਤੇ ਹੁਣ ਜਿਹੜੀ ਇਹ ਮੀਟਿੰਗ ਚੱਲ ਰਹੀ ਹੈ, ਇਹਦੇ ਵਿੱਚ ਉਹੀ ਮੰਗ ਫਿਰ ਦੁਹਰਾਈ ਹੈ ਉਹਨਾਂ ਨੇ।
ਹੂੰ।
ਉਹ ਕਹਿੰਦੇ ਕਿ Sukhbir Badal ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ।
ਹੂੰ।
ਪਹਿਲਾਂ ਵੀ ਜਦੋਂ ਬਾਗੀ ਧੜਾ ਬਣਿਆ, ਰੁੱਸ ਗਏ ਜਿਹੜੇ ਲੀਡਰ ਇਹਨਾਂ ਦੇ, ਉਹਨਾਂ ਨੇ ਕਿਹਾ ਸੀਗਾ ਕਿ Sukhbir Badal ਕੁਝ ਸਮੇਂ ਲਈ ਚਾਹੇ ਆਪਣੀ ਪ੍ਰਧਾਨਗੀ ਛੱਡ ਦੇਣ, ਕਿਸੇ ਹੋਰ ਨੂੰ ਪ੍ਰਧਾਨਗੀ ਦਾ ਜ਼ਿੰਮਾ ਦੇ ਦੇਣ, ਤਾਂ ਜੋ Shiromani Akali Dal ਦਾ ਜੋ ਹਾਲ ਇਸ ਵੇਲੇ ਹੋ ਰਿਹਾ ਹੈ, ਹਾਸ਼ੀਏ ਤੇ ਜਾ ਰਿਹਾ ਹੈ, ਤਿੰਨ ਸੀਟਾਂ ਵਿਧਾਨ ਸਭਾ ਦੇ ਵਿੱਚ ਰਹਿ ਗਈਆਂ, ਇੱਕ ਸੀਟ ਲੋਕ ਸਭਾ ਦੇ ਵਿੱਚ ਰਹਿ ਗਈ, ਜਦਕਿ ਕੇਂਦਰੀ ਮੰਤਰੀ ਖੁਦ ਹਰਸਿਮਰਤ ਕੌਰ ਬਾਦਲ ਹੁੰਦੇ ਸੀਗੇ ਤਾਂ ਕਹਿੰਦੇ ਇਸ ਕਰਕੇ ਇਹਨਾਂ ਨੂੰ ਪ੍ਰਧਾਨਗੀ ਤੋਂ ਲਾਂਭੇ ਹੋਣਾ ਜਾਣਾ ਚਾਹੀਦਾ ਹੈ।
ਜੀ।
ਤੇ ਜਿਹੜੀ ਨਿਮਾਣੇ ਸਿੱਖ ਵਾਲੀ ਗੱਲ ਹੈ, ਉਹ ਕਹਿੰਦੇ ਜਦੋਂ ਤੱਕ ਅਸਤੀਫਾ ਨਹੀਂ ਦਿੰਦੇ, ਇੱਕ ਅਹੁਦਾ ਨਹੀਂ ਤਿਆਗਦੇ, ਉਦੋਂ ਤੱਕ ਨਿਮਾਣਾ ਸਿੱਖ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਇੱਕ ਨਿਮਾਣਾ ਸਿੱਖ ਤਾਂ ਉਹ ਆ ਕਿ ਫਲਾਣਾ ਸੁਖਬੀਰ ਸਿੰਘ ਤੇ ਜਦੋਂ ਆਪਾਂ ਕਹਿੰਦੇ ਆ ਕਿ ਸਾਬਕਾ ਜਿਹੜੇ ਡਿਪਟੀ ਸੀਐਮ ਨੇ ਜੀ, Shiromani Akali Dal ਦੇ ਪ੍ਰਧਾਨ ਨੇ ਜੀ, ਉਹ ਇੱਕੋ ਇੱਕ ਵਿਸ਼ੇਸ਼ਣ ਲੱਗ ਗਿਆ ਤਾਂ ਫਿਰ ਉਹ ਨਿਮਾਣਾ ਨਹੀਂ ਨਾ ਰਹਿ ਗਿਆ, ਉਹ ਇੱਕ ਖਾਸ ਵਿਅਕਤੀ ਬਣ ਗਿਆ ਕਿ ਜਿਹਦਾ ਕੋਈ ਸੰਬੋਧਨ ਦੇ ਨਾਲ ਬੰਦੇ ਨੂੰ ਬੋਲਣਾ ਪੈਂਦਾ ਕਿ ਯਾਰ ਇਹ ਪ੍ਰਧਾਨ ਸਾਹਿਬ ਨੇ ਤੇ ਕਹਿੰਦੇ ਉਹ ਨਿਮਾਣੇ ਹੋ ਕੇ ਜ਼ਰੂਰ ਪਹੁੰਚਣ।
ਹੂੰ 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 ਜੀ। ਹੂੰ ਜੀ।
ਤੇ ਹੁਣ Sukhbir Badal ਇਹਨਾਂ ਨੂੰ ਕੀ ਜਵਾਬ ਦਿੰਦੇ ਨੇ, Sukhbir Badal ਕਦੋਂ ਪਹੁੰਚਦੇ ਨੇ, ਕੀ ਗੱਲਬਾਤ ਹੁੰਦੀ ਹੈ? ਪੰਦਰਾਂ ਦਿਨਾਂ ਦਾ ਸਮਾਂ ਹੈ, ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਨੇ ਸਪਸ਼ਟੀਕਰਨ ਦੇਣਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।